ਲੋ ਬਈ ਦੋਸਤੋ, ਹਨੀ ਸਿੰਘ ਦੇ ਫੈਨਸ ਨੂੰ ਇਸ ਮਹੀਨੇ ਤੋਹਫਾ ਮਿਲਣ ਜਾ ਰਿਹਾ ਹੈ, ਕਿਉਂਕਿ ਹਨੀ ਸਿੰਘ ਲੈ ਕੇ ਆ ਰਹੇ ਨੇ 18 ਗੀਤਾਂ ਵਾਲੀ ਨਵੀਂ ਐਲਬਮ। ਤਾਂ ਹਨੀ ਸਿੰਘ 10 ਸਾਲਾਂ ਬਾਅਦ ਇੰਡਸਟਰੀ ਦੇ ਵਿੱਚ comeback ਕਰ ਰਹੇ ਨੇ। ਇਸ ਸਮੇਂ ਦੌਰਾਨ ਜੋ ਵੀ ਉਹਨਾਂ ਦੇ ਨਾਲ ਹੋਇਆ, ਉਹ ਸਿਚੁਏਸ਼ਨਸ ਉਹਨਾਂ ਨੇ ਇਹਨਾਂ ਗੀਤਾਂ ਦੇ ਰਾਹੀਂ ਬਿਆਨ ਕੀਤੀਆਂ ਨੇ। ਔਰ ਦੱਸ ਦਈਏ ਕਿ ਗੀਤ ਬਹੁਤ ਹੀ ਕਮਾਲ ਦੇ ਨੇ। ਵਰਲਡ ਵਾਈਡ ਐਲਬਮ ਇਹ ਰਿਲੀਜ਼ ਹੋਣ ਜਾ ਰਹੀ ਹੈ। ਹਨੀ ਸਿੰਘ ਦੇ ਵੱਲੋਂ ਇਹਦੇ ਆਪਣੇ ਜਜ਼ਬਾਤ ਵੀ ਸਾਂਝੇ ਕੀਤੇ ਗਏ ਨੇ। ਤਾਂ ਆਪਾਂ ਗੀਤਾਂ ਬਾਰੇ ਜ਼ਿਕਰ ਕਰਦੇ ਹਾਂ ਕਿ ਇਸ ਐਲਬਮ ਦੇ ਵਿੱਚ ਕਿਹੜੇ-ਕਿਹੜੇ ਗੀਤ ਨੇ ਔਰ ਕਿਹੜੀ-ਕਿਹੜੀ ਬੀਟ ਹੈਗੀ ਹੈ। ਸੋ ਸਭ ਤੋਂ ਪਹਿਲਾਂ ਅਸੀਂ ਜ਼ਿਕਰ ਕਰਦੇ ਹਾਂ ਇਸ ਐਲਬਮ ਦਾ। ਇਹ ਐਲਬਮ ਦਾ ਨਾਮ ਹੈ ਜੀ ਗਲੋਰੀ, ਜੋ ਕਿ 26 ਅਗਸਤ ਨੂੰ ਰਿਲੀਜ਼ ਹੋਣ ਵਾਲੀ ਹੈ ਔਰ ਟੀ ਸੀਰੀਜ਼ ਦੇ ਬੈਨਰ ਹੇਠ ਇਸ ਨੇ ਰਿਲੀਜ਼ ਹੋਣਾ ਹੈ। ਤਾਂ ਫਿਲਹਾਲ ਜੇ ਗੱਲ ਕੀਤੀ ਜਾਵੇ ਤਾਂ ਹਨੀ ਸਿੰਘ ਆਪਣੇ ਟੂਰ ਤੇ ਗਏ ਹੋਏ ਨੇ, ਗਲੋਰੀ ਦੇ ਟੂਰ ਤੇ ਗਏ ਹੋਏ ਨੇ, ਆਪਣੀ ਐਲਬਮ ਨੂੰ ਪ੍ਰਮੋਟ ਕਰ ਰਹੇ ਨੇ ਵਰਲਡ ਵਾਈਡ। ਤਾਂ ਦੱਸ ਦਈਏ ਕਿ ਪਹਿਲਾ ਗੀਤ ਮਿਲੀਨੀਅਰ ਹੈ, ਜਿਸ ਦੀ ਟੀਜ਼ਰ ਵੀ ਜਿਸ ਦਾ ਆ ਚੁੱਕਿਆ, ਜਿਸ ਦੀ ਲੁੱਕ ਦੇਖਣ 'ਚ ਮਿਲ ਰਹੀ ਹੈ ਔਰ ਹਨੀ ਸਿੰਘ ਇੱਕ ਸ਼ਾਹੀ ਅੰਦਾਜ਼ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਦੂਜੇ ਪਾਸੇ ਜੱਟ ਮਹਿਕਮਾ ਗੀਤ ਹਨੀ ਸਿੰਘ ਦਾ ਇਸੇ ਐਲਬਮ ਦੇ ਵਿੱਚ ਦੂਜਾ ਗਾਣਾ ਹੈ। ਬਹੁਤ ਹੀ ਖਤਰਨਾਕ ਤੇ ਠੇਠ ਪੰਜਾਬੀ ਦੇ ਵਿੱਚ ਗਾਇਆ ਹੋਇਆ, ਕਿਉਂਕਿ ਹਨੀ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਚਾਹਣ ਵਾਲੇ ਕਹਿੰਦੇ ਸੀ ਕਿ ਕੋਈ ਪੰਜਾਬੀ ਗੀਤ, ਕੋਈ ਚੱਕਵਾਂ ਜਿਹਾ ਗੀਤ ਆਵੇ, ਤਾਂ ਹਨੀ ਸਿੰਘ ਨੇ ਆਪਣੇ ਫੈਨਸ ਦੀਆਂ ਜਿਹੜੀਆਂ ਮੰਗਾਂ ਸੀਗੀਆਂ ਉਹਨੂੰ ਇਸ ਗੀਤ ਦੇ ਰਾਹੀਂ ਪੂਰਾ ਕੀਤਾ। ਤਾਂ ਹਾਈ ਔਨ ਮੀ ਵੀ ਗੀਤ ਉਹਨਾਂ ਨੇ ਬਣਾਇਆ। ਇਹਦੇ ਵਿੱਚ ਪੰਜ ਤਰ੍ਹਾਂ ਦੇ ਰੈਪ ਉਹਨਾਂ ਨੇ ਕੀਤੇ ਨੇਗੇ। ਔਰ ਇਸ ਤੋਂ ਇਲਾਵਾ ਫੱਕ ਦੈਮ ਗੀਤ ਜਿਹੜਾ ਉਹਨਾਂ ਦਾ ਹੈ, ਉਹਦੇ ਵਿੱਚ ਫੀਚਰਿੰਗ ਲਿਓ ਗਰੇਵਾਲ ਨੇ ਕੀਤੀ ਹੈ। ਇਹਦੇ ਵਿੱਚ ਉਹਨਾਂ ਨੇ ਜਵਾਬ ਦਿੱਤੇ ਨੇ, ਉਹਨਾਂ ਲੋਕਾਂ ਨੂੰ ਠੋਕਿਆ। ਉਹ ਕਹਿੰਦੇ ਕਿ ਜਿਹੜੇ ਸਾਨੂੰ ਸਾਡੇ 10 ਸਾਲਾਂ ਦੇ ਸਮੇਂ ਦੇ ਵਿੱਚ ਜਦੋਂ ਅਸੀਂ ਇੰਡਸਟਰੀ ਦੇ ਵਿੱਚ ਥੋੜ੍ਹਾ ਸਾਈਡ ਤੇ ਹੋ ਗਏ ਸੀ, ਤਾਂ ਉਹਨਾਂ ਨੇ ਸਾਨੂੰ ਪਰੇਸ਼ਾਨ ਕੀਤਾ ਸੀ ਤੇ ਸਾਨੂੰ ਚਿੜਾਇਆ ਸੀ। ਤਾਂ ਉੱਥੇ ਅਗਲਾ ਗੀਤ ਬੋਨੀਟਾ ਹੈ। ਬੋਨੀਟਾ ਗੀਤ ਇਹ ਹੈ ਤਾਂ ਸਪੈਨਿਸ਼ ਵਰਡ ਹੈ, ਪਰ ਹਨੀ ਸਿੰਘ ਨੇ ਦੱਸਿਆ ਇਹ ਗੀਤ ਜਿਹੜਾ ਇਹ ਹਿੰਦੀ ਦੇ ਵਿੱਚ ਗਾਇਆ ਗਿਆ। ਤਾਂ ਉੱਥੇ ਜੇ ਗੱਲ ਕੀਤੀ ਜਾਵੇ ਤਾਂ ਹਾਈਡ it ਗੀਤ ਹੈ, ਇਹ ਰੋਮਾਂਟਿਕ ਗੀਤ ਹੋਊਗਾ। ਹਨੀ ਸਿੰਘ ਦੇ ਕਾਫੀ ਲਾਈਫ ਦੇ ਨਾਲ ਜੁੜੇ ਇਮੋਸ਼ਨਸ ਨੇ ਇਸ ਗੀਤ ਦੇ ਵਿੱਚ ਦੇਖਣ ਨੂੰ ਮਿਲ ਜਾਣਗੇ। ਤਾਂ ਦੋਸਤੋ, ਸੱਤਵਾਂ ਗੀਤ ਹੈਗਾ ਮਾਲਾ ਮਾਲ, ਜਿਹੜਾ ਕਿ ਕੰਬੋਡੀਆ ਦੀ ਸਿੰਗਰ ਯੀਨਾ ਮੈਨੇਜ ਦੇ ਨਾਲ ਹਨੀ ਸਿੰਘ ਦੇ ਵੱਲੋਂ ਗਾਇਆ ਗਿਆ ਹੈਗਾ। ਉਹਨਾਂ ਨੇ ਇਹਦੇ ਵਿੱਚ ਫੀਚਰਿੰਗ ਕੀਤੀ ਆ। ਅੱਠਵੇਂ ਗਾਣੇ ਦੀ ਜੇ ਗੱਲ ਕਰੀਏ ਤਾਂ ਰਾਊਂਡ ਐਂਡ ਰਿੰਗ ਆ, ਬਹੁਤ ਹੀ ਕੱਬਾ ਗਾਣਾ ਗਾ, ਕਿਉਂਕਿ ਨਵਾਨ ਸੰਧੂ ਨੇ ਇਹਦੇ ਵਿੱਚ ਫੀਚਰਿੰਗ ਕੀਤੀ ਹੈ ਤੇ ਉਹਦੀ ਆਵਾਜ਼ ਬੇਹੱਦ ਹੀ ਹਨੀ ਸਿੰਘ ਪਸੰਦ ਕਰਦੇ ਨੇ। ਉਹਨਾਂ ਨੇ ਵੀਡੀਓ ਵੀ ਇਸ ਚੀਜ਼ ਨੂੰ ਲੈ ਕੇ ਪਾਈ ਸੀਗੀ। ਤਾਂ ਨਵਾਨ ਸੰਧੂ ਦੇ ਨਾਲ ਇਹ ਗੀਤ ਆ ਰਿਹਾ ਹੈਗਾ। ਔਰ ਲਾਪਤਾ ਗੀਤ ਹੈ ਜਿਹੜਾ, ਉਹ ਵੀ ਹਨੀ ਸਿੰਘ ਦਾ ਨੌਵਾਂ ਗੀਤ ਉਹ ਵੀ ਆ ਰਿਹਾ। ਔਰ ਇਸ ਤੋਂ ਇਲਾਵਾ ਪਾਇਲ ਗੀਤ ਹੈ ਜੀ, ਜਿਹੜਾ ਕਿ ਇੰਡੀਅਨ ਬੀਟ ਤੇ ਹੋਊਗਾ। ਇਹ ਵੀ ਮਤਲਬ ਬਾਲੀਵੁੱਡ ਦੇ ਵਿੱਚ ਕੀ ਹੋਣਾ ਚਾਹੀਦਾ ਉਹ ਜਿਹੜਾ ਇਸ ਗੀਤ ਦੇ ਵਿੱਚ ਬਿਆਨ ਕੀਤਾ ਜਾਊਗਾ। ਔਰ ਇਸ ਤੋਂ ਇਲਾਵਾ ਦੋਸਤੋ ਜੇ ਗੱਲ ਕਰੀਏ ਤਾਂ ਹਨੀ ਸਿੰਘ ਦਾ ਕਲੀਆਂਤੇ ਗੀਤ ਹੈ, ਕਿਉਂਕਿ ਵੱਖੋ ਵੱਖਰੇ ਵਰਡਸ ਉਹਨਾਂ ਨੇ ਯੂਜ਼ ਕੀਤੇ ਨੇ। ਕੋਈ ਸਪੈਨਿਸ਼ ਵਰਡ ਯੂਜ਼ ਕੀਤਾ ਹੈ, ਕੋਈ ਪੰਜਾਬੀ ਹੈ, ਕੋਈ ਹਿੰਦੀ ਹੈ, ਕੋਈ ਹਰਿਆਣਵੀ ਹੈ, ਬਹੁਤ ਸਾਰੀਆਂ ਭਾਸ਼ਾਵਾਂ ਤੇ ਸ਼ਬਦ ਯੂਜ਼ ਕੀਤੇ ਨੇ। ਤਾਂ ਗਾਣੇ ਵੀ ਵਰਲਡ ਵਾਈਡ ਉਹ ਰਿਲੀਜ਼ ਕਰ ਰਹੇ ਨੇ, ਤਾਂ ਉਸੇ ਬੋਲੀ ਵਿੱਚ ਕਰ ਰਹੇ ਨੇ ਤਾਂ ਕਿ ਉੱਥੋਂ ਦੇ ਜਿਹੜੇ ਵੀ ਉਹਨਾਂ ਨੂੰ ਫੈਨਸ ਨੇ, ਉਹਨਾਂ ਨੂੰ ਚਾਹਣ ਵਾਲੇ ਨੇ, ਹਰ ਇੱਕ ਜਿਹੜਾ ਉਸ ਗੀਤ ਨੂੰ ਸਮਝ ਸਕੇ। ਤਾਂ ਕਲੀਆਂਤੇ ਗੀਤ ਦੀ ਗੱਲ ਕਰ ਰਹੇ ਸੀ, ਹਨੀ ਸਿੰਘ ਨੇ ਦੱਸਿਆ ਕਿ ਇਸ ਦਾ ਮਤਲਬ ਹੌਟ ਹੈ, ਪਰ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਬ੍ਰਾਜ਼ੀਲ ਦੇ ਵਿੱਚ ਇਸ ਨੂੰ ਸ਼ੂਟ ਕਰਾਂਗੇ ਇਸ ਗਾਣੇ ਦੀ ਵੀਡੀਓ ਨੂੰ। ਤਾਂ 12ਵੇਂ ਨੰਬਰ ਤੇ 6 AM ਗੀਤ ਹੈ। 13ਵੇਂ ਨੰਬਰ ਤੇ ਹੈਗਾ ਜੀ ਮਜਨੂਨ। ਮਜਨੂਨ ਦਾ ਮਤਲਬ ਇਹ ਹੈ ਕਿ ਹਨੀ ਸਿੰਘ ਨੇ ਇਹ ਗੀਤ ਇਸ ਕਰਕੇ ਰਿਲੀਜ਼ ਕੀਤਾ ਕਿ ਜੋ ਅਰਬੀ ਦੇ ਵਿੱਚ ਸ਼ਾਇਦ ਇਹ ਗੀਤ ਹੋ ਸਕਦਾ, ਜ਼ਿਕਰ ਇਹਦੇ ਵਿੱਚ ਹੋ ਸਕਦਾ ਕਿ ਮਜਨੂ ਦੀ ਗੱਲ ਕੀਤੀ ਹੈ ਕਿ ਮਜਨੂ ਨੂੰ ਕੀ ਕਹਿੰਦੇ ਸੀਗੇ। ਇਹਦੇ ਵਿੱਚ ਉਹਨਾਂ ਨੇ ਜ਼ਮੀਲਾ ਦੇ ਨਾਲ ਫੀਚਰਿੰਗ ਕੀਤੀ ਹੈ। ਤਾਂ ਉਸ ਤੋਂ ਬਾਅਦ ਸ਼ੀਸ਼ੇ ਵਾਲੀ ਚੁੰਨੀ ਜਿਹੜਾ ਗਿਰਕਮਨ ਉਹਨਾਂ ਦੇ ਖਾਸ ਦੋਸਤ ਨੇ, ਉਹਨਾਂ ਦੇ ਨਾਲ ਕੀਤਾ। ਸ਼ੀਸ਼ੇ ਵਾਲੀ ਚੁੰਨੀ ਹਰਿਆਣਵੀ ਗਾਣਾ ਹੈਗਾ। ਸ਼ਾਮਾਂ ਦੇ ਵੇਲੇ ਫੀਚਰਿੰਗ ਲਿਓ ਗਰੇਵਾਲ ਦੀ ਹੈ, ਜਿਹੜਾ ਕਿ ਪੰਜਾਬੀ ਗਾਣਾ ਹੈਗਾ, ਪੰਜਾਬ ਦੇ ਨਾਲ ਜੁੜਿਆ ਹੋਇਆ ਹੈਗਾ। ਤਾਂ ਉੱਥੇ ਹੀ 16ਵੇਂ ਗੀਤ ਦੀ ਗੱਲ ਕਰੀਏ ਤਾਂ ਬੀਬਾ ਗੀਤ ਹੈ, ਫੀਚਰਿੰਗ ਲੋਇੰਗ ਤੇ ਵਹਿ ਬੁਗਤੀ ਦੇ ਨਾਲ ਹੈ। ਬੀਬਾ ਗੀਤ ਕਹਿੰਦੇ ਫਰੈਂਚ ਵਾਲਾ ਗੀਤ ਹੈ ਤੇ ਉੱਥੋਂ ਦੇ ਲੋਕਾਂ ਨੂੰ ਇਹ ਜ਼ਿਆਦਾ ਸਮਝ ਆਊਗਾ। ਤਾਂ 17ਵਾਂ ਗੀਤ ਵੀ ਹਰਿਆਣਵੀ ਗੀਤ ਹੈ, ਇਹਦੇ ਵਿੱਚ ਫੀਚਰਿੰਗ ਪੈਰਾਡੌਕਸ ਨੇ ਕੀਤੀ ਹੈ ਤੇ ਇਹ ਗੀਤ ਵੀ ਜਿਹੜਾ ਛੋਰੀ ਇਸ ਦਾ ਨਾਮ ਹੈ, ਤਾਂ ਹਰਿਆਣਵੀ ਬੋਲੀ ਦੇ ਵਿੱਚ ਇਹ ਗਾਇਆ ਗਿਆ। ਤਾਂ ਰੈਪ ਗੋਡ ਜਿਹੜਾ ਇਹ ਆਖਰੀ ਗੀਤ ਆ ਔਰ ਹਨੀ ਸਿੰਘ ਨੇ ਦੱਸਿਆ ਕਿ ਆਖਰੀ ਗੀਤ ਹੈ ਐਲਬਮ ਦਾ ਤੇ ਮੇਰੇ ਦਿਲ ਦੇ ਸਭ ਤੋਂ ਜ਼ਿਆਦਾ ਕਰੀਬ ਹੈ। ਤੇ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮੈਂ ਆਪਣੇ ਬ੍ਰੇਕ ਡਾਊਨ ਦੇ ਵਿੱਚ ਟਾਈਮ ਕੱਢਿਆ ਤਾਂ ਮੇਰੇ ਦੋਸਤ ਲੀਓ ਦੇ ਵੱਲੋਂ ਇਹ ਸਾਰੀ ਐਲਬਮ ਲਿਖੀ ਗਈ। ਕੁਝ ਚੀਜ਼ਾਂ ਹਨੀ ਸਿੰਘ ਨੇ ਆਪ ਵੀ ਲਿਖੀਆਂ, ਕਈ ਗਾਣੇ ਉਹਨਾਂ ਨੇ ਆਪ ਵੀ ਲਿਖੇ, ਪਰ ਉਹਨਾਂ ਨੇ ਕਿਹਾ ਕਿ ਮੇਰੀ ਜ਼ਿਆਦਾ ਫੀਲਿੰਗ ਮੇਰੇ ਦੋਸਤ ਨੇ ਸਮਝੀ। ਤਾਂ ਦੱਸ ਦਈਏ ਕਿ ਇਸ ਐਲਬਮ ਦੇ ਵਿੱਚ ਇਸ comeback ਦੇ ਦੌਰਾਨ ਹਨੀ ਸਿੰਘ ਦੇ ਕਈ ਪੁਰਾਣੇ ਸਾਥੀ ਵੀ ਨਜ਼ਰ ਆਉਣ ਵਾਲੇ ਨੇ ਤੇ ਕਈ ਨਵਿਆਂ ਨੂੰ ਵੀ ਹਨੀ ਸਿੰਘ ਦੇ ਵੱਲੋਂ ਮੌਕਾ ਦਿੱਤਾ ਗਿਆ। ਕਈਆਂ ਨੂੰ ਜਵਾਬ ਦਿੱਤੇ ਗਏ ਨੇ, ਕਈਆਂ ਨੂੰ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ ਗਈਆਂ ਨੇ। ਹਨੀ ਸਿੰਘ ਫਾਈਨਲੀ 18 ਗੀਤਾਂ ਦੀ ਐਲਬਮ ਲੈ ਕੇ ਕੁੱਦ ਪਏ ਨੇ ਫਿਰ ਤੋਂ ਇੰਡਸਟਰੀ ਦੇ ਮੈਦਾਨ ਦੇ ਵਿੱਚ।